ਹਾਂਜੀ ਦੋਸਤੋ, ਤੁਸੀਂ ਇਸ ਤਸਵੀਰ ਦੇ ਵਿੱਚ ਦੇਖ ਰਹੇ ਹੋ ਕਿ ਮੇਰੇ ਕੋਲ ਇੱਕ jamabandi ਖੁੱਲ੍ਹੀ ਹੋਈ ਹੈ। ਇਸ jamabandi ਦੇ ਵਿੱਚ ਕੀ ਹੈ, ਨੰਬਰ ਖਸਰਾ ਲਿਖੇ ਹੋਏ ਨੇ, ਜਿਵੇਂ ਕਿ ਨੱਬੇ ਮਸਤੀਲ ਦਾ ਚੌਵੀ ਅੱਠ ਜ਼ੀਰੋ, ਨੱਬੇ ਮਸਤੀਲ ਦਾ ਪੱਚੀ ਵਟਾ ਇੱਕ ਤਿੰਨ ਦਸ, ਇੱਕ ਸੌ ਬਾਰਾਂ ਮਸਤੀਲ ਦਾ ਦੋ ਵਟਾ ਦੋ ਚਾਰ ਜ਼ੀਰੋ, ਇਸ ਤਰ੍ਹਾਂ ਅੱਗੇ ਹੋਰ ਨੰਬਰ ਖਸਰਾ ਲਿਖੇ ਹੋਏ ਨੇ। ਛੋਟੀ ਜਿਹੀ ਜਾਣਕਾਰੀ ਲਈ ਦੱਸ ਦੇਵਾਂ ਕਿ ਜੋ ਸਭ ਤੋਂ ਪਹਿਲੇ ਦੋ ਅੱਖਰ, ਜਿਵੇਂ ਨੱਬੇ ਹੋ ਗਿਆ, ਇਸ ਤੋਂ ਬਾਅਦ ਇੱਕ ਸੌ ਬਾਰਾਂ ਹੋ ਗਿਆ, ਠੀਕ ਹੈ, ਇਹ ਹੁੰਦੇ ਆ ਜੀ ਆਪਣੇ ਮੁਰੱਬਾ ਨੰਬਰ। ਮੁਰੱਬਾ ਨੰਬਰ ਹੁੰਦਾ ਹੈ ਜੋ ਉਸ ਤੋਂ ਅੱਗੇ ਦੋ ਡੰਡੀਆਂ ਲੱਗੀਆਂ ਹੋਈਆਂ ਨੇ, ਇਹ ਮੁਰੱਬਾ ਦੀ ਮੁਰੱਬੇ ਦੀ ਨਿਸ਼ਾਨੀ ਹੁੰਦੀ ਹੈ, ਠੀਕ ਹੈ। ਉਸ ਤੋਂ ਅੱਗੇ ਹੈ ਜੀ ਚੌਵੀ ਅਤੇ ਜਿਵੇਂ ਅੱਗੇ ਹੈ ਪੱਚੀ ਵਟਾ ਇੱਕ ਜਾਂ ਦੋ ਵਟਾ ਦੋ, ਇਹ ਹੁੰਦੇ ਆ ਆਪਣੇ ਕਿੱਲਾ ਨੰਬਰ। ਇਹ ਚੀਜ਼ਾਂ ਕਿਵੇਂ jamabandi ਵਿੱਚ ਬਣਦੀਆਂ ਨੇ, ਤੁਹਾਨੂੰ ਇਸ ਦੇ ਬਾਰੇ ਮੈਂ ਸ਼ੋਰਟ ਵਿੱਚ ਦੱਸਣ ਜਾ ਰਿਹਾ। ਸਭ ਤੋਂ ਪਹਿਲਾਂ ਦੇਖਦੇ ਹਾਂ ਕਿ ਮੁਰੱਬਾ ਨੰਬਰ ਕੀ ਹੁੰਦਾ ਹੈ। ਇੱਥੇ ਤੁਸੀਂ ਦੇਖ ਰਹੇ ਹੋ ਇਹ ਇੱਕ ਟੇਬਲ ਹੈ। ਇਹ ਟੇਬਲ ਨਹੀਂ ਹੈ ਦੋਸਤੋ, ਇਹ ਹੈ ਜੀ ਮੁਰੱਬਾ, ਠੀਕ ਹੈ। ਮੁਰੱਬਾ ਕਿਵੇਂ ਕਹਿ ਸਕਦੇ ਹੋ? ਜੋ ਇੱਕ ਤੋਂ ਲੈ ਕੇ ਪੱਚੀ ਤੱਕ ਨੰਬਰ ਲਿਖੇ ਹੋਏ ਆ, ਇਹ ਸਾਡੇ ਕਿੱਲਾ ਨੰਬਰ ਨੇ। ਪੱਚੀ ਤੱਕ, ਇੱਕ ਦੋ ਨੰਬਰ ਕਿੱਲਾ, ਤਿੰਨ ਨੰਬਰ ਕਿੱਲਾ, ਇਸ ਤਰ੍ਹਾਂ ਕਰਕੇ ਪੱਚੀ ਕਿੱਲਿਆਂ ਦਾ ਇੱਕ ਟੱਕ ਜਿਹਾ ਬਣ ਜਾਂਦਾ ਹੈ, ਜਿਸ ਨੂੰ ਮੁਰੱਬਾ ਕਹਿੰਦੇ। ਇਸ ਕਰਕੇ ਪੱਚੀ ਪੱਚੀ ਕਿੱਲਿਆਂ ਦੇ ਟੱਕ ਬਣਦੇ ਜਾਂਦੇ ਨੇ। ਜਦੋਂ ਪੱਚੀ ਕਿੱਲੇ ਪੂਰੇ ਹੋ ਜਾਂਦੇ ਨੇ ਤਾਂ ਇੱਕ ਟੱਕ, ਕਹਿਣ ਦਾ ਭਾਵ ਕਿ ਇੱਕ ਮੁਰੱਬਾ ਪੂਰਾ ਹੋ ਜਾਂਦਾ ਹੈ। ਜਿਵੇਂ ਹੀ ਪੱਚੀ ਕਿੱਲਿਆਂ ਦਾ ਇੱਕ ਮੁਰੱਬਾ ਪੂਰਾ ਹੁੰਦਾ ਹੈ, ਉਸ ਤੋਂ ਬਾਅਦ ਮੁਰੱਬਾ ਅਗਲੇ ਪੱਚੀ ਕਿੱਲਿਆਂ ਦੀ ਨਵਾਂ ਮੁਰੱਬਾ ਨੰਬਰ, ਯਾਨੀ ਕਿ ਮੁਰੱਬਾ ਨੰਬਰ ਦੋ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਹੀ ਮੁਰੱਬਾ ਨੰਬਰ ਦੋ ਦੇ ਜਦੋਂ ਪੱਚੀ ਕਿੱਲੇ ਪੂਰੇ ਹੁੰਦੇ ਨੇ ਤਾਂ ਅਗਲਾ ਮੁਰੱਬਾ ਨੰਬਰ ਤਿੰਨ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਇਹ ਸੀਰੀਅਲ ਚੱਲਦੀ ਰਹਿੰਦੀ ਹੈ ਜਿੰਨਾ ਚਿਰ ਜਿੰਨਾ ਚਿਰ ਪੂਰੇ ਪਿੰਡ ਦੇ ਜਿਹੜੇ ਰਕਬਾ ਮਾਪਿਆ ਨਹੀਂ ਜਾਂਦਾ। ਇਹ ਜਿਹੜੇ ਨੰਬਰ ਖਸਰਾ ਜਾਂ ਮੁਰੱਬਾ ਨੰਬਰ ਸਾਡੇ ਨਕਸ਼ੇ 'ਤੇ ਦਰਜ ਹੁੰਦੇ ਨੇ, ਜੋ ਕਿ ਸਾਨੂੰ ਪਟਵਾਰੀ ਕੋਲੋਂ ਮਿਲ ਜਾਂਦਾ ਹੈ ਅਤੇ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨਕਸ਼ੇ ਔਨਲਾਈਨ ਵੀ ਸਾਈਟ ਦੇ ਉੱਤੇ ਪਾਏ ਹੋਏ ਨੇ। ਸੋ ਦੋਸਤੋ, ਹੁਣ ਤੁਸੀਂ ਦੇਖ ਰਹੇ ਹੋ ਕਿ ਇਸ ਵਿੱਚ ਕੁਛ ਨੰਬਰ ਹੈ ਜਿਹੜੇ ਪੂਰੇ ਲਿਖੇ ਹੋਏ ਨੇ, ਜਿਵੇਂ ਚੌਵੀ ਹੋ ਗਿਆ, ਤੇਈ ਹੋ ਗਿਆ, ਇੱਕ ਦੋ ਤਿੰਨ, ਇਹ ਪੂਰੇ ਲਿਖੇ ਹੋਏ ਨੇ। ਪੂਰਾ ਨੰਬਰ ਹੁੰਦਾ ਜੀ ਅੱਠ ਕਨਾਲਾਂ ਦਾ, ਠੀਕ ਹੈ। ਜਿੱਥੇ ਮੁਰੱਬੇਬੰਦੀ ਨਹੀਂ ਹੋਈ ਉੱਥੇ ਨੰਬਰ ਵੱਡੇ ਛੋਟੇ ਹੋ ਸਕਦੇ ਨੇ, ਪਰ ਜਿੱਥੇ ਮੁਰੱਬੇਬੰਦੀ ਹੋਈ ਹੈ ਉੱਥੇ ਨੰਬਰ ਪੂਰਾ ਅੱਠ ਕਨਾਲਾਂ ਦਾ ਹੀ ਹੁੰਦਾ ਹੈ, ਠੀਕ ਹੈ। ਜਦੋਂ ਕਿਸੇ ਨੰਬਰ ਮਗਰ ਬਟਾ ਲੱਗ ਜਾਂਦਾ ਹੈ, ਜਿਵੇਂ ਇੱਕ ਮੁਰੱਬੇ ਦਾ ਇੱਕ ਬਟਾ ਇੱਕ ਜਾਂ ਦੋ ਬਟਾ ਦੋ, ਠੀਕ ਹੈ, ਦੋ ਬਟਾ ਤਿੰਨ ਜਾਂ ਅੱਗੇ ਬਟੇ ਵੱਧਦੇ ਜਾਂਦੇ ਨੇ, ਤਾਂ ਇਹ ਉਦੋਂ ਲੱਗਦੇ ਨੇ ਜਦੋਂ ਕੋਈ ਕਿੱਲਾ ਟੁੱਟ ਜਾਂਦਾ ਹੈ। ਜਿਵੇਂ ਇੱਕ ਕਿੱਲੇ ਦੇ ਵਿੱਚੋਂ ਚਾਰ ਕਨਾਲਾਂ ਬੈ ਹੋ ਗਈਆਂ, ਠੀਕ ਹੈ, ਤਾਂ ਉਹ ਚਾਰ ਕਨਾਲਾਂ ਦਾ ਅਲੱਗ ਨੰਬਰ ਬਣ ਗਿਆ, ਠੀਕ ਹੈ। ਇੱਕ ਨੰਬਰ ਕਿੱਲੇ ਵਿੱਚੋਂ ਟੁੱਟਿਆ ਹੈ ਜੋ, ਤਾਂ ਉਸਨੂੰ ਜਿਵੇਂ ਇੱਕ ਮੁਰੱਬੇ ਦਾ ਇੱਕ ਕਿੱਲਾ ਨੰਬਰ ਸੀ ਤਾਂ ਉਸਨੂੰ ਚਾਰ ਕਨਾਲਾਂ ਦਾ ਰਹਿ ਜਾਵੇਗਾ, ਤਾਂ ਉਸਨੂੰ ਲਿਖਿਆ ਜਾਵੇਗਾ ਇੱਕ ਮਸਤੀਲ ਦਾ ਇੱਕ ਬਟਾ ਇੱਕ ਅਤੇ ਇੱਕ ਮਸਤੀਲ ਦਾ ਇੱਕ ਬਟਾ ਜਿਹੜਾ ਦੋ, ਠੀਕ ਹੈ। ਕਹਿਣ ਦਾ ਮਤਲਬ ਹੈ ਕਿ ਇੱਕ ਮੁਰੱਬੇ ਦੇ ਵਿੱਚੋਂ ਇੱਕ ਨੰਬਰ ਕਿੱਲੇ ਦੇ ਵਿੱਚ ਹੁਣ ਦੋ ਕਿੱਲੇ ਬਣ ਚੁੱਕੇ ਨੇ ਅਲੱਗ-ਅਲੱਗ। ਇਸ ਤਰ੍ਹਾਂ ਕਰਕੇ ਇਹ ਜਿਹੜੇ ਅੱਗੇ ਦੀ ਅੱਗੇ ਕਿੱਲਾ ਨੰਬਰ ਟੁੱਟਦੇ ਜਾਂਦੇ ਨੇ, ਬਟੇ ਬਣਦੇ ਜਾਂਦੇ ਨੇ। ਜੇਕਰ